Get, get, get on my head.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਬਲੌਗ ਹੋ ਰਿਹਾ ਜੀ ਪਹਾੜਾਂ ਤੋਂ ਸ਼ੁਰੂ। ਅੱਜ ਦੇਖਦੇ ਹਾਂ ਆਪਾਂ ਕਿੱਧਰ ਜਾ ਰਹੇ ਹਾਂ। ਆਪਣਾ ਟੂਰ ਹੈ ਸ਼ਿਮਲੇ ਦਾ, ਦਿਖਾਉਂਦੇ ਤੁਹਾਨੂੰ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਸਾਡੇ ਨਾਲ। ਲੋ ਜੀ, ਰੋਡ ਬਹੁਤ ਵਧੀਆ ਬਾਈ ਇੱਧਰ ਬਣੇ ਵੇ। ਰੋਡ ਬਹੁਤ ਸੋਹਣਾ, ਉਹਦੇ ਕਰਕੇ ਟਾਈਮ ਬਹੁਤ ਘੱਟ ਲੱਗਦਾ। ਥੋੜੇ ਜਿਹੜੇ ਪਿੱਛੇ ਜੇ ਮੀਂਹ ਪਏ ਤੇ ਨਾ, ਉਹਨਾਂ ਨੇ ਤੋੜਤੇ ਰੋਡ, ਉਹਨਾਂ ਦੀ ਰਿਪੇਅਰ ਚੱਲ ਰਹੀ ਹੈ, ਨਹੀਂ ਤਾਂ ਰੋਡ ਬਹੁਤ ਸੋਹਣੇ ਆ। ਸੋਲਨ ਰਹਿ ਗਿਆ ਜੀ ਸੱਤ ਕਿਲੋਮੀਟਰ, ਸ਼ਿਮਲਾ ਰਹਿ ਗਿਆ ਤਰਵੰਜਾ ਕਿਲੋਮੀਟਰ। ਇਹ ਵੀ ਛੋਟਾ ਜਿਹਾ ਕਸਬਾ ਆ ਗਿਆ, ਇੱਥੇ ਆਪਾਂ ਖੜਦੇ ਆਂ ਮਾੜਾ ਜਿਹਾ ਹੁਣ। ਲੋ ਜੀ, ਆਪਾਂ ਪਹੁੰਚ ਗਏ ਹਾਂ ਸੋਲਨ। ਦੇਖੋ ਤਾਂ ਸੋਲਨ ਦਾ ਵਿਊ, ਬੜੀ ਵਧੀਆ ਲੋਕੇਸ਼ਨ ਹੈ ਹਨਾ, ਬਹੁਤ ਵਧੀਆ ਲੋਕੇਸ਼ਨ ਹੈ ਜੀ। ਵੈਦਰ ਬਹੁਤ ਸੋਹਣਾ।
ਨਾਦਰ ਪਿੱਛੇ ਹੋ ਗਈ, ਦੇਖੀ ਨੀ ਕਿਹੜੀ ਘੁਲ ਗਈ ਜੀ।
ਮਹਿਰੀਨ ਆਜਾ। ਕਿੱਥੇ ਆ ਗਏ ਆਪਾਂ ਨੇ? ਕਿੱਥੇ ਆ ਗਏ?
ਉਹ ਦੇਖੋ।
ਹਾਂ, ਕਿਆ ਦੇਖੀਏ?
Hills area.
ਹਾਂ।
ਹਾਂ।
ਓਕੇ, ਕਿਆ ਖਾਣਾ ਹੈ? ਕਿਆ ਖਾਣਾ ਹੈ?
ਮੈਗੀ।
ਓਕੇ।
Baby, you're a rolling star. Baby, you're a shining spark. You are.
ਵਧੀਆ ਰੋਡ ਹੈ ਵੀ। ਲੋ ਜੀ, ਦੇਖੋ।
In six hundred meters, bear right on.
ਦੇਖੋ ਸਾਰੇ, ਉਹ ਉਹਦੇ ਕਿੱਥੇ ਟੌਪ ਪਰ ਕਿਸੇ ਦਾ ਘਰ। ਵਧੀਆ ਜੰਨਤ ਵਾਲਾ ਏਰੀਆ ਹੈ, ਬਹੁਤ ਜ਼ਿਆਦਾ ਵਧੀਆ। ਸੋਲਨ ਟੱਪ ਕੇ ਆਪਾਂ ਥੋੜਾ ਜਿਹਾ ਇੱਥੇ ਖੜੇ ਤੇ। ਹਾਂ ਪੁੱਤ, ਲਿਆਓ। ਸਾਡੀ ਕੁੜੀ ਕਹੀ ਜਾਂਦੀ ਹੈ ਮੈਗੀ ਖਾਣੀ ਹੈ। ਹਾਂ ਪੁੱਤ, ਮੈਗੀ ਖਾਣੀ ਹੈ?
ਹਾਂਜੀ।
ਭਈ ਇਹ ਦੇਖੋ ਨਾ, ਇਹ ਬੱਦਲਾਂ ਦਾ ਪਰਛਾਵਾਂ, ਕਿੰਨੇ ਕਾਲੇ ਲੱਗ ਰਹੇ ਆ ਪਹਾੜ। ਉਹ ਪਰਛਾਵਾਂ ਇੱਧਰ ਬਿਨਾਂ ਪਰਛਾਵੇਂ ਤੇ ਹੈ।
ਪਰਛਾਵਾਂ।
ਪਰਛਾਵਾਂ ਹਨਾ। ਉਹ ਉਹਨਾਂ ਦੀ ਵੀ ਦੇਖੋ ਬਾਈ ਜ਼ਿੰਦਗੀ ਹੈ, ਬਹੁਤ ਵਧੀਆ ਲਾਈਫ ਹੈ ਉਹਨਾਂ ਦੀ। ਕੋਈ ਸ਼ਹਿਰ ਨਹੀਂ ਇਹਨਾਂ ਨੂੰ ਵੈਸੇ, ਆਹੀ ਆ ਚਾਰ ਪੰਜ ਘਰ ਜਿਹੜੇ ਹੈਗੇ ਆ। ਇਹਨਾਂ ਨੂੰ ਸੋਲਨ ਜਾਣਾ ਪੈਂਦਾ।
ਲੋ ਜੀ, ਬੰਦੇ ਨੇ ਟਾਈਮ ਤਾਂ ਲਾਤਾ ਕਾਫੀ, ਪਰ ਬਹੁਤ ਜ਼ਿਆਦਾ ਸਵਾਦ ਮੈਗੀ ਬਣਾਈ ਹੈ।
ਜਿਹੜੀ ਮੈਂ ਆਪਣੇ ਘਰੇ ਵਾਲੀ ਖਾਂਦੀ ਆ ਨਾਨਕੇ ਮੈਂ ਮੈਗੀ, ਉਹ ਤੋਂ ਇਹ ਜ਼ਿਆਦਾ ਸਵਾਦ ਹੈ ਮੈਗੀ।
ਹਾਂ, ਇਹ ਜ਼ਿਆਦਾ ਜਮੀ ਹੈ।
ਹਾਂ। ਯੈਸ।
ਓਕੇ। ਲੋ ਜੀ, ਮੈਗੀ ਮੂਗੀਆਂ ਖਾ ਕੇ ਆਪਾਂ ਤੁਰ ਪਏ ਦੇ ਉੱਥੋਂ। ਇਹ ਨਾ ਥੋੜੀ ਦੂਰ ਆ ਗਏ। ਕਿਹੜਾ ਸ਼ਹਿਰ ਹੈ ਇਹ? ਕੰਡਾ ਘਾਟ ਸ਼ਹਿਰ। ਇਹ ਹੈ ਕੰਡਾ ਘਾਟ। ਇੱਥੇ ਮੈਨੂੰ ਐਂ ਲੱਗਦਾ ਵੀ ਸਸਤਾ ਹੋਊਗਾ, ਮੈਨੂੰ ਮਹਿੰਗਾ ਹੋਊਗਾ ਬਸ ਸਮਾਨ, ਸਸਤਾ ਤਾਂ ਨਹੀਂ ਹੁੰਦਾ, ਮਹਿੰਗਾ ਹੋਊਗਾ ਬਾਈ ਸਮਾਨ ਇੱਥੇ ਸਾਰਾ ਜਿੰਨਾ ਵੀ ਹੋਊਗਾ। ਲੋ ਜੀ, ਕਰ ਗਏ ਆਪਾਂ ਸ਼ਿਮਲੇ ਵਿੱਚ ਐਂਟਰ। ਇੱਥੇ ਟ੍ਰੈਫਿਕ ਲੱਗ ਗਈ ਹੁਣ। ਮੌਸਮ ਮੌਸਮ ਦਾ ਵੀ ਫਰਕ ਪੈ ਗਿਆ ਇੱਥੇ। ਸ਼ਾਮ ਨੂੰ ਬਾਕੀ ਹੋਰ ਫਰਕ ਪਊਗਾ। ਲੋ ਦੇਖੋ ਤਾਂ ਜੀ ਵਿਊ ਬੜਾ ਸੋਹਣਾ ਹੈ ਬਾਈ। ਹੋਰ ਗੱਲਾਂ ਦੀਆਂ ਗੱਲਾਂ, ਔਰ ਇਹ ਨਾ ਵੈਦਰ ਹੀ ਬਹੁਤ ਸੋਹਣਾ ਹੈ। ਘਰ ਦੇਖ ਲਓ ਕਿੱਕਣਾ ਦਿਖਦੇ ਘਰ, ਹੋਟਲ ਜਿੰਨੇ ਵੀ ਹੈ, ਹੋਟਲ ਹੀ ਹੋਣੇ ਜ਼ਿਆਦਾਤਰ ਤਾਂ ਇਹ। ਬੜਾ ਸੋਹਣਾ ਵਿਊ ਹੈ। ਲੋ ਜੀ, ਕਰੋ ਤਾਂ ਚੈੱਕ। ਜਦ ਵੀ ਬਾਈ ਆਪਾਂ ਨੇ ਇੱਥੇ ਆਉਨੇ ਆ ਨਾ, ਇਹ ਹੋਟਲ ਵਾਲੇ ਦੇਖੀ ਪਿੱਛੇ ਪੈ ਜਾਂਦੇ ਆ।
यार होटल कमरा कोई मॉल रोड पे
ਬਸ ਬਾਈ ਬਸ, ਧੰਨਵਾਦ।
डिस्काउंट में या ऊपर माल रोड शिमला ऊपर ऊपर माल रोड वगैरह कोई होटल वगैरह गाड़ी पार्किंग वाला फिफ्टी परसेंट डिस्काउंट में मॉल रोड इधर लगा लो सर थोड़ी सा।
ਹੈ ਕਿੰਨੇ ਕਿਤਨੇ ਕਾ ਪੁੱਛ ਲਈਏ। ਚੱਲ ਬਾਈ ਦੇਖੀਏ, ਜਦ ਵੀ ਆਪਾਂ ਆਉਨੇ ਆ ਪੀਵੀ ਪੈਂਹਠ ਨੰਬਰ ਨੂੰ ਇਹ ਭੱਜ ਕੇ ਪੈਂਦੇ ਆ। ਹਾਂਜੀ, ਕਿਤਨੇ ਕਾ?
सर कैसा लोगे सर, स्टार में मीडियम में?
ਹਾਂ, ਮੀਡੀਅਮ ਦਾ ਕਿਆ ਪ੍ਰਾਈਸ ਹੈ?
मीडियम में बारह सौ, पंद्रह सौ, अठारह सौ, दो हज़ार।
ਅੱਛਾ
स्टार में लेना है तो तीन हज़ार, पैंतीस सौ, चार हज़ार।
ਅੱਛਾ
गाड़ी के लिए पार्किंग रहेगा, मॉल रोड के पास होटल रहेगा सर।
ਅੱਛਾ, ਠੀਕ ਹੈ ਠੀਕ ਹੈ।
हाँ जी, बढ़िया रूम दिखा देगा, पसंद आएगा बजट में।
ਕੋਈ ਨਹੀਂ, ਪਹਿਲਾਂ ਹਜੇ ਘੁੰਮੀ ਅਸੀਂ ਦੇਖੀਏ,
नीचे तो खाली काट रोड है, ऊपर दिखाएगा बाबू जी मॉल रोड पे।
ਚੱਲ ਦੇਖਦੇ ਆਂ।
देख लो नीचे क्या करना, नीचे तो काट रोड है सर।
ਕੋਈ ਨਹੀਂ ਕੋਈ ਨਹੀਂ।
गाड़ी पार्किंग वाला होटल दिखाएगा।
ਨਾ ਨਾ, ਕਿੱਧਰ?
सुनो।
ਇਹ ਹੋਟਲ ਬਾਈ ਬਹੁਤ ਮਹਿੰਗਾ ਏ। ਹਾਂ, ਇਹ ਆ ਗਿਆ ਟਨਲ ਛੋਟਾ ਜਿਹਾ।
ਹੋਟਲ ਬਾਈ ਅੱਜ ਹਜੇ ਸਸਤੇ ਆ, ਹੁਣ ਨਾ ਗਰਮੀ ਜੀ ਲੱਗੀ ਨਾ ਪੈਣ, ਹੋਟਲਾਂ ਦੇ ਰੇਟ ਹੁਣ ਸਸਤੇ ਆ। ਨਹੀਂ ਆਪਾਂ ਨੇ ਰਹਿਣਾ ਨਹੀਂ ਹੈਗਾ, ਨਹੀਂ ਸਸਤੇ ਬਹੁਤ ਹੈ ਹੋਟਲ। ਆਪਾਂ ਅੱਜ ਚਲੇ ਜਾਣਾ ਵਾਪਸ ਦੁਬਾਰੇ, ਬਸ ਦੋ ਤਿੰਨ ਘੰਟੇ ਲਾ ਕੇ ਇੱਥੇ ਦੇਖ ਕੇ ਮਾਹੌਲ ਜਾਂ ਮਾੜਾ ਜਿਹਾ ਵਾਪਸ ਚਲੇ ਜਾਣਾ ਫਿਰ। ਲੋ ਜੀ, ਬਹੁਤ ਔਖੀ ਪਾਰਕਿੰਗ ਮਿਲੀ ਆਪਾਂ ਨੂੰ, ਗੱਡੀ ਕਰਤੀ ਆਪਾਂ ਨੇ ਪਾਰਕ ਤੇ ਹੁਣ ਜਾਣਾ ਆਪਾਂ ਨੇ ਮਾਲ ਰੋਡ ਤੇ। ਦਿਖਾਉਂਦੇ ਤੁਹਾਨੂੰ ਮਾਲ ਰੋਡ ਦਾ ਨਜ਼ਾਰਾ, ਜਾਂਦੇ ਆਪਾਂ ਮਾਲ ਰੋਡ ਤੇ। ਆ ਲੋ ਜੀ, ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਸ਼ਿਮਲੇ 'ਚ। ਮੈਨੂੰ ਲੱਗਦਾ ਇੱਥੇ ਨਰਾਤੇ ਹੋਣੇ ਆ, ਨਰਾਤਿਆਂ ਦਾ ਚੱਲ ਰਿਹਾ ਬਾਈ, ਘਰੇ ਘਰ ਦਿਖ ਰਹੇ ਆ। ਇਹ ਪਾਰਕਿੰਗ ਦਾ ਵਿਊ ਹੈ, ਇਹ ਪਾਰਕਿੰਗ ਦਾ। ਚਲੋ ਜੀ, ਚੱਲੀਏ ਮਾਲ ਰੋਡ ਤੇ। ਲਓ ਜੀ, ਗੱਡੀ ਪਾਰਕ ਕਰਤੀ ਆਪਾਂ ਨੇ। ਆ ਸਾਹਮਣੇ ਵਾਲੀ ਬਿਲਡਿੰਗ ਆ, ਆ ਗ੍ਰੀਨ ਜੀ ਬਿਲਡਿੰਗ ਆ, ਇਹ ਲਿਫਟ ਹੈ। ਲਿਫਟ ਚੜ੍ਹ ਕੇ ਆਪਾਂ ਨੇ ਉਹ ਦਿਖ ਰਹੀ ਹੈ ਚਰਚ, ਉੱਥੇ ਮਾਲ ਰੋਡ ਪਰ ਜਾਣਾ। ਆਹ ਹੈ ਲਿਫਟ। ਲੈ ਬਾਈ, ਲਿਫਟ ਦੇ ਵੀ ਪੈਸੇ ਆ ਇੱਥੇ, ਲਿਫਟ ਜਾਣੇ ਦੇ, ਉੱਪਰ ਜਾਣੇ ਦੇ ਲਿਫਟ ਦੇ ਪੈਸੇ ਆ। ਲਾਈਨ ਲੱਗੀ ਪਈ ਆ ਲੰਬੀ, ਦੇਖੋ। ਲੋ ਜੀ, ਲਿਫਟ ਤੋਂ ਬਾਅਦ ਆਪਾਂ ਪਹੁੰਚ ਗਏ ਮਾਲ ਰੋਡ ਤੇ। ਬਹੁਤ ਮਹਿੰਗਾ ਸਮਾਨ ਹੈ ਬਾਈ, ਬਹੁਤ ਜ਼ਿਆਦਾ ਬਾਈ। ਆਹ ਕੱਪੜੇ ਲੀੜੇ ਜੇ ਤਾਂ ਬਹੁਤ ਮਹਿੰਗੇ ਇੱਥੇ, ਆਪਾਂ ਤਾਂ ਉੱਧਰ ਬਹੁਤ ਸਸਤੇ ਲੱਗਦੇ ਆ, ਉਰੇ ਤਾਂ ਬਹੁਤ ਮਹਿੰਗਾ ਸਮਾਨ ਹੈ। ਲੋ ਜੀ, ਘੁੰਮਣੇ ਤੋਂ ਪਹਿਲਾਂ ਥੋੜੀ ਜਿਹੀ ਪੇਟ ਪੂਜਾ ਕਰ ਲਈਏ। ਲੋ ਜੀ, ਪੇਟ ਪੂਜਾ ਕਰਕੇ ਬੜੇ ਸੰਘਰਸ਼ ਨਾਲ ਬਹੁਤ ਚੜ੍ਹਾਈ ਦੀ ਪਹੁੰਚ ਗਏ ਬਾਈ, ਮਸਾਂ ਪਹੁੰਚ ਗਏ ਬਾਈ। ਇੱਕ ਇਹਨੂੰ ਦੇਖਣ ਸ਼ਿਮਲੇ ਆਉਂਦੇ ਆ ਬਸ, ਹੋਰ ਦੱਸੋ ਕੀ ਹੈ ਇੱਥੇ, ਹੋਰ ਕੁਝ ਵੀ ਨਹੀਂ ਹੈਗਾ ਬਾਈ।
बाबू जी देखिए वाला।
ਹਾਂਜੀ ਹਾਂਜੀ,
हाँ जी भैया, बोलिए। इस तरह वाला देखिए, हिसाब किताब रहता है जी, ये सिंपल का है।
ਕਿਆ ਹਿਸਾਬ ਕਿਤਾਬ ਹੈ? ਹਾਂ, ਕਿੰਨਾ ਕਿੰਨਾ ਫੋਟੋ ਇੱਕ ਫੋਟੋ ਦਾ?
ये साइज टू हंड्रेड टू हंड्रेड का एक फोटो आ जाएगी।
ਅੱਛਾ, ਜੇ ਡਰੈਸ ਪਾਉਂਦੇ ਇਹ?
जो प्रिंट होगा फोन में भी डाल देंगे। ये ड्रेस पानी आएगी जी, ये वाला साइज रहेगा वन फिफ्टी का, ये वाला टू हंड्रेड का ही रहेगा, include dress, one dress one dress one photo.
ਹਾਂ ਹਾਂ, okay, ਠੀਕ ਹੈ, Okay,
ये भी रहेगा वन ड्रेस वन फोटो।
ਠੀਕ ਹੈ sir, thank you so much.
बना लो सर, बढ़िया देंगे, बढ़िया देके बना के सर अभी मिलता हूँ।
ਬੱਦਲ ਹੋ ਗਏ ਬਾਈ ਪੂਰੇ ਐਨ। ਨਾ ਬਾ ਕੋਈ ਗੱਲ ਨਹੀਂ ਯਾਰ, ਹੁਣ ਤਾਂ ਫੋਨ ਹੈਗੇ ਯਾਰ ਸਭ ਕੋਲ।
लाइट बढ़िया प्रोफेशनली बनाओ।
ਲੋ ਜੀ, ਦੇਖ ਲਓ ਰੌਣਕਾਂ। ਸ਼ਾਮ ਨੂੰ ਰੌਣਕ ਜ਼ਿਆਦਾ ਹੋਊਗੀ ਇੱਥੇ, ਸ਼ਾਮ ਨੂੰ ਵੀ ਦਿਖਾਉਂਗੇ ਤੁਹਾਨੂੰ। ਇਹ ਘੋੜੀਆਂ ਦੀ ਰਾਈਡ ਹੈ ਜਿਵੇਂ, ਇਹਨਾਂ ਦੇ ਵੀ ਬਾਈ ਪੈਸੇ ਆ ਉਰੇ। ਨਿਆਣੇ ਚੱਕ ਕੇ ਲੈ ਕੇ ਜਾਣੇ, ਉਹਦੇ ਵੀ ਪੈਸੇ ਆ ਬਾਈ। ਉਰੇ ਬਿਜ਼ਨਸ ਬਹੁਤ ਤਰ੍ਹਾਂ ਦੇ ਬਿਜ਼ਨਸ ਆ ਇੱਥੇ ਲੋਕਾਂ ਨੇ ਚਲਾਏ ਵੇ, ਸਕੀਮ ਹੀ ਆ ਹਿਮਾਚਲੀ ਸਾਰੇ। ਕਿਆ ਬਣ ਗਿਆ ਪੁੱਤ ਤੁਸੀਂ? ਹਾਂ ਲੋ ਬਈ, ਸਾਡੀ ਕੁੜੀ ਕਹਿੰਦੀ ਮੈਂ ਆਹ ਡਰੈਸ ਪਾਉਣੀ ਹੈ, ਡਰੈਸ ਪਾ ਲਈ। ਆਹਾ ਹਾ ਹਾ ਹਾ, ਐਨਕਾਂ ਖੋਲਣੀਆਂ।
ਉਹ ਕਹਿੰਦੇ ਲਗਾ ਕੇ ਕਰਨੀ।
ਐ ਓਏ, ਹੱਸ ਰਹੀ ਹੈ, ਹੱਸ ਰਹੀ ਹੈ ਸਾਡੀ ਸਾਊ ਜੀ ਕੁੜੀ। ਕਿਆ ਬਣ ਗਿਆ ਪੁੱਤ ਤੂੰ?
ਹੈ।
ਕਿਆ ਬਣ ਗਿਆ?
ਪਿੰਚਿਸ਼।
ਪਿੰਚਿਸ, ਓਕੇ। ਇਹ ਆਪਣੀ ਨਿੱਕੀ ਡਾਲ ਨਜ਼ਰ। ਓ ਪੁੱਤ, ਹਾਂਜੀ।
ਹਲੇ ਗੁੜੀਆ।
ਇਹ ਬਾਈ ਇਹਨਾਂ ਨੇ ਨੀ ਫੋਟੋ ਖਿਚਾਈ ਕੋਈ ਵਧੀਆ, ਆਹ ਕੁੜੀ ਸਾਡੀ ਨੇ ਖਿਚਾ ਲਈ ਹੈ ਜੀ ਇੱਕ ਵਧੀਆ ਫੋਟੋ, ਹਨਾ? ਹਾਂ, ਇਹਨਾਂ ਤੈਨੂੰ ਫੜ ਕੇ ਲਿਆ ਪੁੱਤ, ਆ ਜਾ ਨਜ਼ਰ।
ਗੰਦੀ।
ਲੋ ਜੀ, ਸ਼ਾਮ ਦਾ ਵਿਊ ਦੇਖ ਲਓ, ਹਵਾ ਚੱਲਣ ਲੱਗ ਗਈ ਬਾਈ ਠੰਡੀ ਠੰਡੀ, ਬਹੁਤ ਬਹੁਤ ਹੀ ਜ਼ਿਆਦਾ ਵਧੀਆ ਵਿਊ ਹੈ। ਬਸ ਬਾਈ ਆਹੀ ਕੁਛ ਆ ਸ਼ਿਮਲੇ 'ਚ, ਹੋਰ ਕੁਛ ਨਹੀਂ ਹੈਗਾ ਇੱਥੇ। ਲੋਕ ਪਾਗਲ ਹੋ ਗਏ ਫੋਟੋਆਂ ਖਿੱਚ ਖਿੱਚ ਇੱਥੇ, ਨਾਲੇ ਸਾਡੇ ਵਰਗੇ।
ਹਾਂ।
ਫੜ ਪੁੱਤਰ। ਹਾਂ, ਗਰਮੀ ਲੱਗਦੀ ਕਿ ਠੰਡ ਲੱਗਦੀ ਹੈ?
ਠੰਡ।
ਕਿੰਨੀ ਕੁ?
ਬਹੁਤ।
ਹਾਂ, ਇੰਨੀ ਤਾਂ ਪੁੱਤ ਠੰਡ ਵੀ ਨਹੀਂ ਹੈਗੀ।
ਹਾਂਜੀ। ਮੈਨੂੰ ਤਾਂ ਲੱਗਦੀ ਆ, ਮੈਂ ਤਾਂ ਹੀ ਮੈਂ ਕੋਟੀ ਵਾਲੀ।
ਅੱਛਾ, ਠੀਕ ਹੈ।
ਹਾਂਜੀ।
ਆਪਾਂ ਆ ਗਏ ਜੀ ਲੱਕੜ ਬਾਜ਼ਾਰ 'ਚ, ਮਾਲ ਰੋਡ ਦੇ ਉੱਤੇ ਲੱਕੜ ਬਾਜ਼ਾਰ ਹੈ। ਹਾਂਜੀ, ਟਰੈਕਟਰ ਕਿਆ ਰੇਟ ਆ ਬਾਈ ਇਹ?
ਹਾਂਜੀ, ਢਾਈ ਸੌ।
ਇਹ ਇਹ ਜੀ ਢਾਈ ਸੌ ਲੱਕੜ ਬਾਜ਼ਾਰ ਹੈ ਇਹ। ਵਧੀਆ ਸਮਾਨ ਹੁੰਦਾ ਹੈ ਨਾ, ਸਾਰਾ ਸਮਾਨ ਹੈ ਬਾਈ, ਪਰਸ ਪੁਰਸੇ ਵੀ ਲੱਕੜ 'ਚ ਹੈ। ਲੱਕੜ ਬਾਜ਼ਾਰ ਵਿੱਚ ਬਾਈ ਇੱਕ ਮੈਜਿਕ ਸਪਰੇਅ ਪੈਨ ਆਇਆ ਬਾਈ ਕੋਲ, ਬਾਈ ਚੈੱਕ ਕਰਾਊਗਾ ਕਿਵੇਂ ਬਾਈ ਮੈਜਿਕ ਸਪਰੇਅ।
ऐसे जी दिखाना भाई, ये नॉर्मल स्केच होता है, इसमें आप कोई सा भी स्केच डाल दो, पीछे से इसका कैप नहीं खोलना, इसको बंद करना।
ਹਾਂ ਹਾਂ
ये कैसे काम करता है देखिए, जैसे कुछ भी बनाना है ड्राइंग, ऐसे टच करोगे,
ਹਾਂ
ब्रश पेंटिंग, ये पीछे से खुला नहीं है, जैसे बच्चा इनहेल करेगा तो कलर नहीं जाएगा।
ਹਾਂ।
आप इससे टैटू भी बना सकते हो, वॉशेबल कैसे बनता है सब कुछ आएगा।
ਇਹ ਇਹ ਸਾਰੇ ਨਾਲ ਦਊਂਗਾ। ਆਹ
दिखाओ अपना हैंड, आप दिखा दो।
ਇਹ ਤਾਂ ਬਣਾ ਦੇ ਪੁੱਤ, ਐਂਡ ਕਰੋ ਟੈਟੂ ਬਣਾਈਏ।
ये इतना अच्छा बाजी कॉन्सेप्ट है, जितना आप दिमाग लगाओगे तो पेन उतना काम करेगा।
ਹੂੰ ਓ
आप इसमें परमानेंट मार्कर को डाल सकते हो, glass painting, T shirt painting के लिए।
ਹਾਂ,
बच्चियों ਦੇ पाजी ग्रीटिंग्स हैं, स्कूल ਦੇ प्रोजेक्ट हैं, ड्राइंग है, कुछ ही बनाइए। जब स्केच खत्म होगा तो कोई सा भी स्केच दूसरा डाल सकते हो।
ਵਿੱਚ ਸਕੈਚ ਪਾਉਣਾ ਕੋਈ ਵੀ ਪਾ ਸਕਦੇ ਆ।
हाँ जी, जेड़ा मर्जी। इसके अंदर किट आती है, इसके अंदर टू ऐसे पेन्स हैं जो लॉन्ग लाइफ चलोगे, फोर कलर्स हैं, साथ में बहत्तर कार्ड है।
ਹੂੰ
ये वन फिफ्टी का पूरा बॉक्स है।
ਅੱਛਾ ਅੱਛਾ, ਡੇਢ ਸੌ ਦਾ। ਹਾਂ, ਲੈਣਾ ਪੁੱਤ, ਲੈਣਾ?
ये बहुत बढ़िया चीज है भाजी, लाइफ टाइम चलेगा ये तो, बच्चे वास्ते गिफ्ट भी लगेगा।
ਖੋਲ ਕੇ ਦਿਖਾ ਦੇ ਕਿਆ ਕਿਆ ਵਿੱਚ।
ए देखो सारे कार्ड्स हैं, टू ब्लोअर्स हैं, फोर कलर्स हैं, चला के देखना पाजी, फूक मार के भी देख लो अगर ऐसा नहीं कि हाँ नहीं नहीं वो चीज ही नहीं है भाजी।
ਹਾਂ, ਚੱਲ ਚੱਲਦਾ ਤਾਂ ਹੋਊਗਾ ਹੀ ਹੁਣ। ਹਾਂ,
ये एक।
ਰਾਤ ਦਾ ਟਾਈਮ ਬਾਈ, ਹਜੇ ਵੀ ਪੂਰੀ ਰੌਣਕ ਆ ਫੁੱਲ। ਸਮਾਨ ਬਾਈ ਬਹੁਤ ਵਧੀਆ ਵਧੀਆ, ਪਰ ਮਹਿੰਗਾ ਵੀ ਬਹੁਤ ਜ਼ਿਆਦਾ। ਠੰਡ ਬਹੁਤ ਹੋਈ ਵੀ ਆ ਬਾਈ। ਲੋ ਜੀ, ਅੱਠ ਵੱਜ ਗਏ, ਦੇਖੋ ਤਾਂ ਵੀ ਲਾਈਟਾਂ ਹੀ ਲਾਈਟਾਂ।
ਬਿਜਲੀ ਬਹੁਤ ਲਸਕ ਰਹੀ ਹੈ, ਮੈਨੂੰ ਲੱਗਦਾ ਮੀਂਹ ਮੂੰਹ ਆਊਗਾ। ਆਪਾਂ ਵੀ ਚੱਲਦੇ ਹਾਂ ਆਪਣੀ ਗੱਡੀ ਵੱਲ ਹੁਣ। ਕਾਫੀ ਦੂਰ ਗੱਡੀ ਖੜੀ ਆ ਆਪਣੀ ਵੀ। ਬਸ ਗੱਡੀ ਕੋਲ ਜਾ ਕੇ ਆਪਾਂ ਵੀ ਹੁਣ ਆਪਾਂ ਵੀ ਸਿੱਧਾ ਆਪਾਂ ਘਰ ਨੂੰ ਹੁਣ ਤੁਰ ਪੈਣਾ। ਆ ਜੀ ਪੁਰਾਣਾ ਪੁਰਾਣਾ ਮਾਲ ਰੋਡ ਆ ਇਹ, ਬੜਾ ਸੋਹਣਾ ਹੈ। ਜਿਉਂ ਜਿਉਂ ਹਨੇਰਾ ਹੋਣ ਲੱਗ ਗਿਆ, ਬਸ ਹੁਣ ਰੌਣਕ ਜੀ ਲੱਗੀ ਖਤਮ ਹੋਣ। ਇੱਕ ਤਾਂ ਠੰਡ ਬਹੁਤ ਹੋ ਗਈ ਬਾਈ, ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਇੱਧਰ ਖੜੀ ਆ ਆਪਣੀ ਗੱਡੀ ਨੀਚੇ, ਉਹ ਸਾਹਮਣੇ ਆ ਗਈ ਲਿਫਟ। ਲਿਫਟ ਵਿੱਚ ਤੇ ਫਿਰ ਆਪਾਂ ਜਾਵਾਂਗੇ ਆਪਣੀ ਪਾਰਕਿੰਗ 'ਚ ਸਿੱਧਾ, ਉਹ ਤੋਂ ਬਾਅਦ ਆਪਾਂ ਤੁਰ ਪੈਣਾ ਬਸ ਹੁਣ। ਲਿਵਾਈਸ ਦਾ ਵੀ ਬ੍ਰਾਂਡ ਬਾਈ ਹੈਗਾ ਉਰੇ, ਅਕਟੇਵ ਵੀ ਹੈਗਾ, ਬ੍ਰਾਂਡ ਕਾਫੀ ਆ ਇੱਥੇ, ਸੋਹਣੇ ਆ ਬ੍ਰਾਂਡ। ਮਤਲਬ ਜ਼ਿਆਦਾ ਜਿਹੜੇ ਹਾਈ ਫਾਈ ਉਹੀ ਬ੍ਰਾਂਡ ਨਹੀਂ ਹੈਗੇ, ਬਾਕੀ ਸਾਰੇ ਬ੍ਰਾਂਡ ਹੈਗੇ ਆ। ਆ ਗੈਪ ਦਾ ਆ ਗਿਆ, ਏਟੀਐਮ ਵਗੈਰਾ, ਥਾਂ ਥਾਂ ਏਟੀਐਮ ਸਾਰਾ ਕੁਝ। ਇਹ ਲਿਫਟ ਵਿੱਚੋਂ ਨਿਕਲ ਗਏ ਬਾਈ ਆਪਾਂ ਨੇ। ਇਧਰ ਉਹ ਇੱਕ ਹੋਰ ਲਿਫਟ ਹੈ, ਦੋ ਲਿਫਟਾਂ ਚੇਂਜ ਕਰਨੀਆਂ ਪੈਂਦੀਆਂ। ਵੈਸੇ ਤੁਰ ਕੇ ਜਾਣੇ ਨੂੰ ਵੀ ਰਸਤਾ ਹੈਗਾ, ਤੁਰ ਕੇ ਜਾਣੇ ਨੂੰ ਥੋੜਾ ਟਾਈਮ ਲੱਗਦਾ, ਦੂਰ ਹੈ, ਇਸ ਕਰਕੇ ਸਾਰੇ ਜ਼ਿਆਦਾ ਲਿਫਟ 'ਚ ਜਾਂਦੇ ਆ ਜ਼ਿਆਦਾਤਰ ਸਾਰੇ। ਚਾਰ ਜਣਿਆਂ ਦਾ ਸਾਡਾ ਲੱਗਿਆ ਸੌ ਰੁਪਈਆ ਲਿਫਟ ਦਾ ਬਾਈ। ਆ ਪਾਣੀ ਆ ਰਿਹਾ ਨੀਚੇ, ਆਵਾਜ਼ ਸੁਣਦੀ ਹੋਣੀ ਹੈ। ਇਹ ਹੋਟਲ ਆ ਬਾਈ ਸਾਰੇ। ਲਿਫਟ ਵਾਲਾ ਕੰਮ ਵੀ ਵਧੀਆ ਬਿਜ਼ਨਸ ਹੈ। ਨੂੰ ਕਰਕੇ ਦੱਸੋ।
ਕਿੰਨਾ ਸੋਹਣਾ ਵਿਊ ਹੈ, ਸਾਰੇ ਕਿਤੇ ਲਾਈਟਾਂ।
ਹਾਂ ਬਾਈ, ਵਾਕਿਓ ਬਹੁਤ ਸੋਹਣਾ ਵਿਊ ਹੈ ਬਾਈ, ਬੜਾ ਘੈਂਟ ਲੱਗ ਰਿਹਾ। ਇਹ ਪਾਰਕਿੰਗ ਦਾ ਵਿਊ ਹੈ, ਪਾਰਕਿੰਗ ਤੋਂ ਦਿਖਦਾ। ਆ ਜਾ, ਆਪਾਂ ਆ ਗਏ ਬਾਈ ਪਾਰਕਿੰਗ 'ਚ। ਪਾਰਕਿੰਗ ਵੀ ਇਹਨਾਂ ਦੀ ਕਾਫੀ ਬੜੀ ਹੈ। ਨੀਚੇ ਆਪਣੀ ਬੇਸਮੈਂਟ 'ਚ ਗੱਡੀ ਖੜੀ ਹੈ। ਚਲੋ ਫੁੱਲ ਹੈ ਪਾਰਕਿੰਗ ਹਜੇ ਵੀ।
ਲੋ ਜੀ, ਆਹ ਖੜੀ ਆਪਣੀ ਗੱਡੀ। ਮੋੜ ਕੇ ਆਪਾਂ ਨੇ ਹੁਣ ਪਾ ਦੇਣੇ ਚਾਲੇ ਘਰ ਨੂੰ। ਰਸਤੇ 'ਚ ਦੇਖਦੇ ਹਾਂ ਜੇ ਕਿਤੇ ਖੜੇ ਤਾਂ ਤੁਹਾਨੂੰ ਜ਼ਰੂਰ ਦਿਖਾਉਂਗੇ।
ਪਾਪਾ।
ਵਿੱਚ ਵੀ ਡਾਕਟਰ ਵੀ
ਇਹ ਆ ਗਿਆ ਆਪਣਾ ਪਾਰਕਿੰਗ ਵਾਲੇ ਬਾਈ। ਇਹਨਾਂ ਨੇ ਕਰੇ ਹੋਏ ਆ ਸੱਠ ਸੱਤਰ ਰੁਪਏ, ਪਤਾ ਨਹੀਂ ਸੱਠ ਹੈ, ਪਤਾ ਨਹੀਂ ਸੱਤਰ ਹੈ, ਚਾਰ ਘੰਟੇ ਦੇ। ਕਿੰਨੇ ਪੈਸੇ ਆ ਜੀ? ਆ ਲਓ ਜੀ, ਸੱਠ ਜੀ।
ਬਾਏ ਬਾਏ ਸ਼ਿਮਲਾ।
ਹਾਂਜੀ,
ਬਾਏ ਬਾਏ ਸ਼ਿਮਲਾ।
ਅੱਛਾ,
ਹਾਂਜੀ।
ਵਧੀਆ ਲੱਗਿਆ ਪੁੱਤ?
ਵੀ ਲਿਖਿਆ ਆਈ ਲਵ ਸ਼ਿਮਲਾ, ਫਿਰ bye bye Shimla.
ਹਾਂ, Okay,
And I will come and I will come again.
ਚੱਲ ਚੱਲ, Okay. ਕਦ ਆਉਣਾ ਦੁਬਾਰੇ ਵਾਪਸ ਪੁੱਤ?
ਮੈਂ ਛੇ ਦਿਨ ਤੋਂ ਬਾਅਦ।
ਓਕੇ, ਚੱਲ ਛੇ ਦਿਨ ਬਾਅਦ ਆ ਜਾਊਂਗੇ। ਬਾਈ ਨਿਕਲ ਗਏ ਸ਼ਿਮਲੇ ਤੋਂ ਆਪਾਂ ਨੇ, ਬਸ ਤਿੰਨ ਘੰਟੇ ਦਾ ਰਸਤਾ ਦਿਖਾ ਰਿਹਾ। ਉਹੀ ਰਸਤੇ 'ਚ ਖੜ ਖੁੜ ਗਏ ਜੇ, ਘੰਟਾ ਕੁ ਉੱਥੇ ਲੱਗ ਜਾਣਾ। ਲੋ ਜੀ, ਕਰੋ ਚੈੱਕ ਵਿਊ। ਗੱਡੀ ਦਾ ਸੀਸਾ ਗੰਦਾ ਥੋੜਾ ਜਿਹਾ, ਗਰਦ ਜੀ ਪੈ ਗਈ।
ਇਹ ਗੱਡੀਆਂ ਸਭ ਕੀ ਸਾਹ ਮੌਕਾ
ਹੋਟਲ ਤਾਂ ਬਹੁਤ ਵਧੀਆ ਉਰੇ ਹੈ।
ਉਹਦੀ ਗੱਡੀ ਖੜੀ ਨਾ
ਗੱਡੀਆਂ ਤਾਂ ਇਹ
ਚੌਂਕ ਪੂਰੇ ਕਰ ਰਿਹਾ।
ਇਹ ਪਾਰਕਿੰਗ ਇਹਨਾਂ ਕੋਲ ਘੱਟੇ, ਗੱਡੀਆਂ ਇਹਨਾਂ ਨੇ ਸਭ ਨੇ ਛੋਟੀਆਂ ਰੱਖੀਆਂ ਹੋਈਆਂ ਜਿੰਨੇ ਵੀ ਆ।
ਆਹ ਸਾਈਡਾਂ ਪਰੇ ਲਾਈਆਂ ਪਈਆਂ।
ਪਾਰਕਿੰਗ ਨੂੰ ਜਗ੍ਹਾ ਹੈ ਨਹੀਂ। ਥੱਲੇ ਹੋਇਆ ਇਹਨਾਂ ਦੀਆਂ ਸਾਰੀਆਂ ਗੱਡੀਆਂ ਨੂੰ ਖੜਾ ਕੇ ਲੰਘ ਲੁੰਘ ਜਾਂਦੇ ਆ।
ਇਹ ਤਾਂ ਹਿਮਾਚਲੀ ਦੇਖੀ ਨਾ, ਬਹੁਤ ਪਤਲੇ ਹੁੰਦੇ, ਪ- ਮੋਟਾ ਕੋਈ ਉਹ
ਤੁਰ ਕੇ ਲੰਘ ਲੁੰਘ ਜਾਂਦੇ ਆ, ਤੁਰ ਕੇ ਲੰਘ ਲੁੰਘ ਜਾਂਦੇ ਆ।
ਕਿੰਨੀ ਗੱਡੀਆਂ ਖੜੀਆਂ ਸਾਈਡ।
ਸੋਲਨ ਪਹੁੰਚ ਗਏ ਜੀ। ਘੰਟਾ ਲੱਗ ਗਿਆ ਆਪਾਂ ਨੂੰ ਸ਼ਿਮਲੇ ਤੋਂ ਲੈ ਕੇ ਸੋਲਨ ਤੱਕ ਆਉਣੇ 'ਚ। ਵੱਧੇ ਲੱਗ ਗਿਆ, ਅੱਠ ਕੁ ਵਜੇ ਤੁਰੇ ਤੇ ਸਾਢੇ ਨੌ ਹੋ ਗਏ। ਆਪਾਂ ਪਹੁੰਚ ਗਏ ਹਾਂ ਸੋਲਨ। ਚੰਡੀਗੜ੍ਹ ਰਹਿ ਗਿਆ ਇਕਹੱਤਰ ਕਿਲੋਮੀਟਰ। ਅਜੇ ਵੀ ਇਕਹੱਤਰ ਕਿਲੋਮੀਟਰ ਚੰਡੀਗੜ੍ਹ ਪਿਆ। ਇਕਹੱਤਰ ਤੋਂ ਲਾ ਲਓ ਆਪਣਾ ਪਿੰਡ। ਲਓ ਜੀ, ਆ ਗਿਆ ਇੱਕ ਛੋਟਾ ਜਿਹਾ ਟਨਲ।
ਇਹ ਸਿਰਫ ਵਾਪਸੀ ਵਾਪਸੀ ਟਾਈਮ ਵਾਸਤੇ ਹੈ। ਲੋ ਜੀ, ਧਰਮਪੁਰ ਆ ਗਏ, ਧਰਮਪੁਰ ਹਵੇਲੀ। ਇੱਥੇ ਹੁਣ ਰੋਟੀ ਰੋਟੀ ਖਾ ਲਈਏ, ਰੋਟੀ ਖਾ ਕੇ ਨਿਕਲਦੇ ਅੱਗੇ ਨੂੰ। ਆਪਣੇ ਤਾਂ ਅੱਗੇ ਫਿਰ ਸਾਰੇ ਬੰਦੇ ਹੋਣੇ ਆ, ਅੱਗੇ ਅੱਗੇ ਜਾ ਕੇ ਲੇਟ ਹੀ ਹੋਣਾ। ਹੁਣ ਇੱਥੇ ਹੀ ਛਕ ਕੇ ਲੰਗਰ ਪਾਣੀ ਭਾਲਣੇ ਪਿੰਡ ਨੂੰ ਚੱਲ ਆਪਾਂ ਨੇ। ਬੜਾ ਵਧੀਆ ਬਾਈ। ਥੱਲੇ ਨੂੰ ਸ਼ਾਹਜਹਾਨ ਦਾ ਲਿਖਿਆ ਵਾ, ਇੰਦਰਾ ਦਾ ਲਿਖਿਆ ਵਾ, ਮਹਾਰਾਣੀ ਸੁਨੀਤਾ ਦੇਵੀ ਦਾ ਲਿਖਿਆ ਵਾ। ਬੜੀ ਵਧੀਆ ਬਾਈ। ਬਫੇ ਸਿਸਟਮ ਹੈ ਇੱਥੇ, ਬਫੇ ਸਿਸਟਮ। ਨੀਚੇ ਵੀ ਹੈ ਬਾਈ। ਬਾਈ ਆਪਣੇ ਨਾਲੋਂ ਤੇ ਨਾ ਇੱਧਰ ਬਹੁਤ ਜ਼ਿਆਦਾ ਮਹਿੰਗਾ ਸਮਾਨ ਹੈ ਸਾਰੇ ਚੀਜ਼ਾਂ 'ਚ, ਸਾਰੇ ਕਿਤੇ ਮਹਿੰਗਾਈ ਜ਼ਿਆਦਾ ਹੋ ਰਿਹਾ ਆਪਣੇ ਨਾਲੋਂ ਵੱਧ। ਰੋਟੀ 'ਚ ਲਾ ਲਿਆ, ਕਿਤੇ ਢਾਬੇ 'ਚ ਲਾ ਲਓ, ਕੋਈ ਹੋਰ ਚੀਜ਼ ਲੈਣੀ ਹੈ, ਆਪਣੇ ਨਾਲੋਂ ਦੁੱਗਣਾ ਦੁੱਗਣਾ ਰੇਟ ਆ ਉਰੇ ਸਾਰੀਆਂ ਚੀਜ਼ਾਂ ਦਾ ਇਹ ਏਰੀਏ 'ਚ। ਲਓ ਜੀ, ਰੋਟੀ ਪਾਣੀ ਛਕ ਕੇ ਆਪਾਂ ਤੁਰ ਗਏ ਸੀਗੇ, ਪਹੁੰਚ ਗਏ ਆਪਾਂ ਨੇ ਪੰਜੌਰ। ਹੁਣ ਘੱਟ ਟਾਈਮ ਲੱਗਿਆ, ਟ੍ਰੈਫਿਕ ਬਹੁਤ ਘੱਟ ਗਈ। ਲੋ ਜੀ, ਕਰ ਗਏ ਆਪਾਂ ਚੰਡੀਗੜ੍ਹ ਵਿੱਚ ਐਂਟਰ, ਪੰਚਕੂਲੇ ਨੂੰ ਹੋ ਕੇ ਮਨੀ ਮਾਜਰੇ ਆ ਗਏ। ਇਹਨਾਂ ਦੀ ਲਾਈਟਾਂ ਹਜੇ ਵੀ ਚੱਲ ਰਹੀਆਂ ਨੇ, ਰਾਤ ਨੂੰ ਜ਼ਿਆਦਾਤਰ ਲਾਈਟਾਂ ਨਾ ਬੰਦੇ ਰਹਿੰਦੀਆਂ। ਲੋ ਜੀ, ਸਾਢੇ ਬਾਰਾਂ ਹੋ ਗਏ ਪੂਰੇ, ਆਪਾਂ ਆਪਣੇ ਘਰ ਪਹੁੰਚ ਗਏ ਹਾਂ। ਅੱਜ ਦਾ ਬਲੌਗ ਕਰਦੇ ਹਾਂ ਇੱਥੇ ਐਂਡ ਆਪਾਂ ਨੇ। ਜੇ ਵਧੀਆ ਵਧੀਆ ਲੱਗਿਆ ਤਾਂ ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।